ਅਰ ਓਏ ਓਏ ਨਿਗਾਹ ਰੱਖੀ ਓਏ, ਕਿਸੇ ਦੇ ਬਾਣ ਚ ਨਾ ਵੜ ਜਾਣ, ਐਵੇਂ ਅਗਲਾ ਗਲ ਪੈ ਜੂਗਾ। ਨੁਕਸਾਨ ਅਗਲੇ ਦਾ ਮਾੜਾ ਮੋਟਾ ਹੁੰਦਾ ਹੈਗਾ ਤੇ ਗਾਲਾਂ ਵੱਧ ਦੇ ਜਾਂਦਾ ਹੈਗਾ। ਹੁਰ ਹੁਰ ਆ ਦੇਖ ਗਾਹਾਂ ਕਿੱਧਰ ਜਾਨੀ ਐ, ਇੱਧਰ ਨਹੀਂ ਚਲਿਆ ਜਾਂਦਾ। ਤਾਂ ਚਾਹ ਦਾ ਵੀ ਟਾਈਮ ਹੋ ਰਿਹਾ ਹੈਗਾ ਤੇ ਜਵਾਕ ਜੇ ਨੂੰ ਕਹਾਂ ਵੀ ਨਿਗਾਹ ਰੱਖੂਆ ਤੇ ਉੱਠ ਚਾਹ ਕਰ ਲਈ, ਸਰੀਰ ਜਾ ਟੁੱਟੀ ਜਾਂਦਾ ਹੈਗਾ। ਓਏ ਇੱਥੇ ਛਾਵੇਂ ਖੜਾ ਹੈਗਾ, ਤੈਨੂੰ ਛਾਵੇਂ ਖੜਨ ਦੇ ਥੋੜੇ ਪੈਸੇ ਦਿੰਦਾ ਹੈਗਾ। ਉਦੋਂ ਆਖਿਆ ਸੀ ਤੈਨੂੰ ਵੀ ਪੜ੍ਹ ਲਾ, ਕਿਸੇ ਕੰਮ ਕਿੱਤੇ ਲੱਗ ਜਾਏਗਾ ਚਾਰ ਅੱਖਰ ਪੜ੍ਹ ਕੇ। ਉਦੋਂ ਕਹਿੰਦਾ ਨਾ ਚਾਚਾ ਮੈਂ ਤਾਂ ਬੱਕਰੀਆਂ ਚਾਰੂੰਗਾ। ਹੁਣ ਆਹ ਡੂੜ ਬੱਕਰੀ ਐ ਤੇਰੀ, ਇਹਨਾਂ ਪਿੱਛੇ ਸਾਰਾ ਦਿਨ ਭਕਾਈ ਕਰਦਾ ਫਿਰਦਾ ਰਹਿਣਾ। ਨਾਲੇ ਐਂ ਕਰ, ਉਹ ਉੱਥੇ ਜਾ ਕੇ ਵੱਟ ਤੇ ਖੜ ਜਾ, ਕਿਸੇ ਦੇ ਖੇਤ 'ਚ ਨਾ ਵੜ ਜਾਣ, ਠੀਕ ਹੈ? ਚੱਲ ਕੇਰਾਂ ਛਾਂ ਦਾ ਲਾਲਚ ਛੱਡ ਦੇ, ਭੱਜ ਜਾ ਕੇਰਾਂ। ਨਾਲੇ ਗੱਲ ਸੁਣ ਓਏ, ਉਰੇ ਆ, ਇੱਧਰ ਆ। ਨਾਲੇ ਜੇ ਤੇਰੀ ਕੋਈ ਸ਼ਿਕਾਇਤ ਆ ਗਈ, ਨਿਗਾਹ ਨਾ ਰੱਖੀ ਬੱਕਰੀਆਂ 'ਚ, ਤੈਨੂੰ ਪਤਾ ਮੈਂ ਤਾਂ ਬੜਾ ਖਤਰਨਾਕ ਬੰਦਾ ਹੈਗਾ, ਰੋਬ ਦੀਂਦਾ ਮੇਰੀਆਂ ਅੱਖਾਂ 'ਚ। ਆਹ ਦੇਖ ਬੰਦਾ ਵੱਢ ਕੇ ਚਾਰ ਪਾ ਦਿੰਦਾ ਮੈਂ ਤਾਂ। ਚੱਲ ਕੇਰਾਂ ਰੱਖ ਨਿਗਾਹ, ਨਾਲੇ ਤੇਰਾ ਤਾਂ ਚਾਰ ਵੀ ਸੁੱਕਾ ਪਾਉਂਗਾ ਮੈਂ ਗੁਲਗਲੇ ਜੇ ਦਾ।
ਜਾਣਦਾ ਤੈਨੂੰ ਮੈਂ, ਚਾਚੀ ਤਾਂ ਤੈਨੂੰ ਰੋਜ਼ ਕੁੱਟਦੀ ਆ।
ਓ ਕੀ ਬੁੜਬੁੜ ਜੀ ਕਰਦਾ ਐ, ਗਿੱਟਿਆਂ 'ਚ ਮਾਰੂ ਡਾਂਗ। ਲੱਗਦਾ ਜਵਾਕ ਜਿਹਾ ਤਕੜਾ ਹੋ ਗਿਆ। ਆਪਾਂ ਵੀ ਸਰੀਰ ਬਣਾਈਏ ਕਿਰਾਂ ਕੋਈ ਇਹ ਕੰਡੇ ਜੇ ਤੇ, ਫੇਰ ਨਹੀਂ ਆਪਾਂ ਕਿਸੇ ਨੂੰ ਗੱਲ ਕਰਨ ਦਿੰਦੇ।
ਓ ਮੇਰੀ ਗੱਲ ਸੁਣ ਲਾ ਓਏ, ਉਹ ਕਿੱਧਰ ਖੇਤਾਂ 'ਚ ਲਈ ਫਿਰਦਾ ਤੂੰ? ਨਾ ਕੋਈ ਕੰਮ ਦੱਸਦਾ ਵੀ ਕਿੱਧਰ ਚੱਲੇ ਆ। ਅੱਜ ਪਹਿਲੀ ਵਾਰ ਤੇਰੇ ਆਖੇ ਲੱਗ ਕੇ ਤੇਰੇ ਮਗਰ ਤੁਰਿਆ ਮੈਂ।
ਉਹ ਸਾਰੀ ਉਮਰ ਹੋ ਗਈ ਤੇਰੇ ਅੱਖੀ ਲੱਗਦੇ ਰਹੇ, ਇੱਕ ਵਾਰ ਮੇਰੀ ਵੀ ਮੰਨ ਕੇ ਦੇਖ।
ਕੀ ਮੰਨਾਂ ਦੱਸ ਤੇਰੀ?
ਉਹ ਜਿਹੜਾ ਅੰਗਰੇਜ਼ੀ ਦੇ ਘਰ ਵਾਲਾ ਹੈਗਾ, ਇੱਥੇ ਫਿਰਦਾਗਾ ਉਹ ਬੱਕਰੀਆਂ ਚਾਰਦਾ।
ਹਾਂ ਹਾਂ ਫਿਰ ਉਹ
ਉਹ ਉਹਨੂੰ ਭੁੱਕੀ ਮਾਲ ਛਕਾ ਕੇ ਗੇਜੋ ਦੀ ਗੁੱਤ ਪਟਾਉਣੇ ਆ ਪਹਿਲਾਂ ਆਪਾਂ ਯਾਰ।
ਹੋ ਰਹਿਣ ਦੇ, ਗੇਜੋ ਦੀ ਗੁੱਤ ਤੇ ਇੱਥੋਂ ਤਾਂ ਪੱਟੀ ਨਹੀਂ ਗਈ, ਤੇਰੀ ਹਜ਼ਾਰ ਵਾਰੀ ਸ਼ੋਤ ਲਾ ਕੇ ਗਈ ਆ।
ਉਹ ਤਾਂ ਤੇਰੀ ਵੀ ਉਨੇ ਵਾਰੀ ਲਾ ਕੇ ਗਈ ਐ।
ਓਏ ਮੇਰੇ ਨੂੰ ਨਹੀਂ ਬੋਲਦੀ, ਮਾਰੂ ਮੇਰੇ ਸਾਲ ਦੇ ਫਿਰ ਮੇਰੇ ਤੇ ਆ ਜਾਂਦਾ।
ਓਏ ਆਪਾਂ ਉਹਦੀ ਪੂਰੀ ਲਾਹ ਪਾ ਕਰਾਵਾਂਗੇ।
ਓਏ ਓਏ ਅਮਲੀ ਉਹ ਕਿੱਥੋਂ ਕਰ ਦੂਗਾ? ਅਮਲੀ ਕਿੱਥੋਂ ਕਰ ਦੂ?
ਮੈਂ ਲਿਆਇਆ ਮਾਲ ਗੀਜੇ ਚ, ਭੁੱਕੀ ਖਵਾ ਕੇ ਨਸ਼ਾ ਪੱਤਾ ਪੂਰਾ ਡਕਾ ਕੇ
ਹਾਂ ਚਮੇੜੇਗਾ ਅੱਜ,
ਪੂਰਾ ਚਿੰਬੜ ਜਾਊਗੀ ਜਾ ਕੇ ਪੱਕਾ ਪੂਰੀ।
ਪੱਕੀ ਗੱਲ ਹੈ ਤੇਰੀ?
ਤੂੰ ਦੇਖੀ ਤਾਂ ਜਾਈਂ, ਤੂੰ ਤਾਂ ਮੰਨੇਗਾ ਮੈਨੂੰ। ਤੇਰੇ ਲਈ ਗੱਦੀ ਨਹੀਂ ਪਤਾ ਮੈਨੂੰ ਸਾਹਮਣੀ ਪੈ ਜੇ।
ਪਹਿਲਾਂ ਮੇਰੇ ਲਈ ਗੱਦੀ ਸਾਂਭ ਲਾ।
ਉਹ ਸਕੀਮ ਜੇ ਚਾ ਕੰਮ ਕਰ ਗਈ ਫੇਰ ਉਹ ਤਾਂ ਕਰੂਗੀ।
ਹਾਂ ਕੀ ਨਾ ਹਜੇ ਤੇਰਾ ਮਨ ਧੜਕਦਾ।
ਉਹ ਮੈਂ ਕਈ ਵਾਰ ਤੂੰ ਨਾਲ ਆ ਨਾ ਸਣੀ ਗ੍ਰਹਿ।
ਓਏ ਉਹ ਨਾ ਮਰ ਜੇ ਕਿਤੇ ਭੈਣ ਦਾ ਖਾਮ ਉਹਦੇ ਹੱਥੋਂ ਗੇਜੋ ਦੇ ਉਹ।
ਉਹ ਨਹੀਂ ਉਹ ਨਹੀਂ ਮਰਦਾ, ਮਾੜੇ ਪੰਪ ਦੇ ਦੇ ਮੈਂ ਵੀ ਤੇਰਾ ਸਰੀਰ ਬਹੁਤ ਸ਼ਕਤੀਸ਼ਾਲੀ ਹੈ, ਅਸੀਂ ਤਾਂ ਤੇਰੇ ਸ਼ੁਰੂ ਤੋਂ ਹੀ ਫੈਨ ਰਹੇ ਹਾਂ, ਤੈਨੂੰ ਦੇਖ ਦੇਖ ਕੇ ਬੈਲੀ ਬਣਿਆ।
ਹਾਂ ਅੱਛਾ
ਇੰਨੇ ਨਾਲ ਚੰਬਲ ਜੂ ਯਾਰ, ਕੁੱਟ ਦੂ ਜਾ ਕੇ ਘਰੇ।
ਚੱਲ ਫਿਰ ਪਹਿਲਾਂ ਤਾਂ ਕੌਣ ਤੁਰੂ?
ਆ ਜਾ ਤੁਰਿਆ ਚੱਲ,
ਤੈਨੂੰ ਵੀਹ ਵਾਰੀ ਆਖਿਆ।
ਤੁਰ ਪਾ ਯਾਰ, ਤੂੰ ਚੌੜਾ ਹੋ ਜਾ।
ਹਾਂ ਗਾਣਾ ਸੁਣਾ ਮੈਨੂੰ ਤੁਰੇ ਜਾਂਦੇ ਨੂੰ।
ਗਾਣਾ ਆਉਂਦਾ ਨਹੀਂ ਯਾਰ।
ਉਹ ਤੈਨੂੰ ਆਉਂਦਾ ਕੀ ਆ? ਓਏ ਅੱਜ ਉਹ ਨਹੀਂ ਆਇਆ ਓਏ ਆ ਨਾਲ ਵਾਲੇ ਪਿੰਡ ਵਾਲਾ?
ਮੂੰਹ ਸੀ ਆਉਂਦਾ ਗਾ ਉਹ ਉਹ ਗੜਾ ਤਲਵਾਰਾਂ ਤਲਵੂਰਾਂ ਤੱਖੀਆਂ ਕਰਨ ਲੱਗ ਗਿਆ ਸੀ ਘਰੇ ਆਪਦੇ।
ਹਾਂ ਆਂਦੇ
ਕਬਜ਼ਾ ਲੈ ਕੇ ਆਇਆ ਨਾ ਸੌ ਕਿੱਲੇ ਦਾ, ਕੱਲ ਅਸੀਂ ਦੋਵੇਂ ਗਏ ਸੀ।
ਗਾਣਾ ਸੁਣਾਵਾਂ ਤੈਨੂੰ?
ਹਾਂ
ਫਿਰ ਤੈਨੂੰ ਰੋਬ ਆ ਜਾਊਗਾ। ਬੈਲੀਆਂ ਵਾਲਾ ਸੁਣਾ ਕੇ ਲੈ ਕੇ ਆਣਾ, ਫਿਰ ਉਹਨੂੰ ਲਾਈਂਗਾ।
ਹਾਂ, ਬਸ ਬਸ, ਕੰਨਾਂ ਦੇ ਪਰਦੇ ਪਾੜਨੇ ਆ।
ਕਿਉਂ ਆਈ ਫਿਰ ਤੂੰ ਆ ਜਿਹੜੀ ਤੇਰੀ ਸਕੀਮ ਹੈ ਇਹ ਵੀ ਬੁੱਧੂ ਆ, ਇਹ ਵੀ ਆਈ ਫਿੱਸ ਹੋਊ ਜਿਵੇਂ ਮੇਰਾ ਗਾਣਾ ਫਿੱਸ ਹੋਇਆ।
ਆ ਤੇਰੀ ਆ ਤੇਰੀ ਬਾਤ ਤਾਂ ਜਮਾ ਸੋਨੂ ਸੀਤੋਲ ਨਾਲ ਰਲਦੀ ਆ। ਉਹ
ਆ ਰਲਦੀ ਆ ਸੋਨੂ ਸੀ ਤਾਂ ਹੈ।
ਆ ਫੋਨ ਆਈ ਜਾਂਦਾ,
ਓਏ ਕੱਟ ਦੇ ਯਾਰ, ਹੁਣ ਉਹਦੇ ਨਾਲ ਗੱਲ ਕਰ ਲੈ ਪਹਿਲਾਂ।
ਮੂੰਹ ਸੀ ਆ, ਚੱਲ ਫੇਰ ਚੱਕ ਲਵਾਂਗੇ।
ਹਾਂ ਹਾਂ ਮੁਸ਼ਕਿਲ ਕਹੇ ਹੁਣ।
ਆਹਾ, ਹੁਣ ਖਿੜੂਗਾ ਨਸ਼ਾ, ਇਹਦਾ ਸਰੀਰ ਹੀ ਟੁੱਟੀ ਜਾਂਦਾ ਸੀਗਾ। ਹੁਣ ਹੋਵਾਂਗੇ ਟੈਕ 'ਚ। ਹਾਂ, ਭੁੱਕੀ ਤਾਂ ਖਾ ਲਈ ਤੇ ਹੁਣ ਬਣਾਈਏ ਕੰਡੇ ਜਿਹੀ ਵਾਲੀ ਚਾਹ, ਫੇਰ ਵੱਜੂਗਾ ਨਜ਼ਾਰਾ। ਤਾਂ ਕੁੰਡੇ ਹੋਰੇ ਇੱਧਰ ਕਿੱਧਰ ਆਉਂਦੇ ਹੈਗੇ? ਤੂੰ ਕੀ ਕੰਮ ਪੈ ਗਿਆ ਇੱਧਰ? ਉਹ ਬੱਲੇ ਬੱਲੇ ਬਈ, ਕਿਵੇਂ ਹੋ?
ਉਹ ਕਿਵੇਂ ਕਿਰਚਾ?
ਉਹ ਮਾ ਕਿਵੇਂ ਉਸਤਾਦ ਕਿਰਚਾ?
ਉਹ ਠੀਕ ਹੈ, ਨਾਲੇ ਓਏ ਹੈ ਤਾਂ ਠੀਕ ਹੈ ਬਾਈ, ਪਰ ਮੇਰੀ ਗੱਲ ਸੁਣ ਲਓ, ਮੇਰਾ ਨਾਂ ਹੀ ਕਿਰਚ ਹੈ ਤੇ ਜੇ ਕਿਤੇ ਮੈਨੂੰ ਹਰਖ ਚੜ ਜਾਂਦਾ ਨਾ ਜਦੋਂ, ਫਿਰ ਕਿਰਚ ਤੋਂ ਕਿਰਪਾਨ ਬਣਦੇ ਨੂੰ ਮੈਨੂੰ ਟਾਈਮ ਨਹੀਂ ਲੱਗਦਾ ਹੈਗਾ।
ਉਹਦਾ ਤੇਰੇ ਕਿੱਸੇ ਬਾਹਲੇ ਸੋਹਣੇ ਹੋਇਆ ਸੀ।
ਅੱਛਾ, ਉਹ ਤਾਂ ਫਿਰ ਤੁਸੀਂ ਜਾਣਦੇ ਹੀ ਹੋਗੇ ਫਿਰ। ਆ
ਉਹ ਤਾਈਓ ਆਇਆ ਕਿਰਚਾ ਤੇਰੇ ਕੋਲੇ, ਮਹਾ ਪੁਰਾਣਾ ਬੈਲੀ ਆ ਸਾਡੇ ਵਾਂਗੂ, ਵੀ ਅੱਜ ਕਿਰਚ ਨੂੰ ਕੋਈ ਗੱਲਾਂ ਦੱਸਿਆ ਈ ਏ।
ਅੱਛਾ, ਹਾਂ,
ਉਹ ਤਾਂ ਤੜਕੇ ਮਾਲ ਲੈ ਕੇ ਨਿਕਲ ਜਾਂਦਾ, ਸਾਰਾ ਦਿਨ ਪਿੰਡ ਚੋਂ ਬਾਹਰ ਰਹਿੰਦਾ, ਉਹਨੂੰ ਮਹਾ ਪਿੰਡ ਦਾ ਕੀ ਪਤਾ ਕੀ ਹੋਈ ਜਾਂਦਾ।
ਅੱਛਾ, ਹਾਂ ਇਹ ਵੀ ਮੈਨੂੰ ਤਾਂ ਭਰਾਵਾ ਕੀ ਜਾਣਕਾਰੀ, ਆਪਾਂ ਤਾਂ ਸੰਦੇਹ ਹੀ ਫਿਰ ਇੱਧਰ ਮਾਲ ਲੈ ਕੇ ਆ ਜੰਨੇ ਹੈਗੇ।
ਹੁਣ ਮੈਨੂੰ ਐ ਦੱਸ, ਸਰੀਰ ਸਰੂਰ ਤੂੰ ਬਣਾ ਲਿਆ? ਅਸੀਂ ਦੇਖਿਆ ਜਦੋਂ ਭੁੱਕੀ ਖਾਈ ਜਾਂਦਾ ਸੀ ਤੂੰ।
ਉਹ ਉਹ ਤਾਂ ਯਾਰ ਮਾੜੀ ਮੋਟੀ ਜੀ ਸੀਗੀ ਯਾਰ ਗੱਲ ਜੇ।
ਜੇ ਹੋਰ ਵੀ ਹੈਗੀ ਸਾਡੇ ਕੋਲ।
ਰੱਖਾ ਜੇ ਜਾਂਦੇ ਹੋਏ ਤੈਨੂੰ ਭੁੱਕੀ ਵਾਧੂ ਦੇ ਜਾਵਾਂਗੇ।
ਅੱਛਾ ਬਾਈ, ਆ ਫੇਰ ਚਾਹੇ ਬੰਦਾ ਮਰਵਾ ਲਿਓ ਕਿਰਚ ਤੋਂ।
ਮਹਾ ਕੀ ਗੱਲਾਂ, ਬੰਦਾ ਨਹੀਂ ਮਰਵਾਉਣਾ।
ਹੋਰ
ਦੱਸ ਓਏ ਕੀ ਕਹਿਣਾ ਆ, ਇਹਨੂੰ ਹੀ ਦੁੱਖ ਆ ਕੋਈ।
ਮੇਰੀ ਗੱਲ ਸੁਣੋ, ਜਿਹੜੀ ਤੇਰੀ ਘਰ ਵਾਲੀ ਆ ਅੰਗਰੇਜ਼ੋ, ਉਹ ਫਰਲ ਫਰਲ ਗਲੀਆਂ 'ਚ ਫਿਰਦੀ ਰਹਿੰਦੀ ਆ।
ਅੱਛਾ
ਅਸੀਂ ਤੈਨੂੰ ਕਹਿਣਾ ਵੀ ਮਾੜੀ ਜਿਹੀ ਬਿੜਕ ਰੱਖ ਬਾਈ।
ਅੱਛਾ ਬਾਈ,
ਹੁਣ
ਓਏ ਮੈਂ ਓਏ ਇਹ ਤਾਂ ਉਹੀ ਮਰੀ ਜਾਂਦਾ ਭਕਾਈ, ਇਹਨੂੰ ਤਾਂ ਸਾਰਾ ਦਿਨ ਮਗਜਾਲੀ ਕਰਨ ਦੀ ਆਦਤ ਆ। ਉਹ ਮੈਂ ਸਮਝਾਉਣਾ ਤੈਨੂੰ ਕਿਰਚ, ਕਿਉਂ ਤੇਰੇ ਕਿੱਸੇ ਹੁਣ ਮੈਂ ਵੀ ਸੁਣਿਆ ਦੇ, ਤੂੰ ਤੁਰਿਆ ਜਾਂਦਾ ਗਾਟਾ ਲਾ ਕੇ ਛੱਡ ਦਿੰਦਾ ਸੀ, ਪਿੰਡ 'ਚ ਤੇਰਾ ਨਾਂ ਚੱਲਦਾ ਤੇ ਮੈਂ ਅਸੀਂ ਵੀ ਬੈਲੀ ਆ, ਤੈਨੂੰ ਦੇਖ ਕੇ ਬਣਿਆ।
ਹੂੰ, ਅੱਛਾ ਇਹ ਤਾਂ ਹੈ ਹੀ ਬਈ। ਹਾਂ ਇਹ ਤਾਂ ਹੈ।
ਹੁਣ ਗੱਲ ਇਹ ਆ ਵੀ ਕਿ ਜੋ ਤੜਕੇ ਜਦੋਂ ਤੂੰ ਮਾਲ ਲੈ ਕੇ ਆ ਜਾਂਦਾ, ਤਿਆਰ ਤੂਰ ਹੋ ਕੇ ਉਹਨਾਂ ਦੇ ਘਰੇ ਵੜ ਗਈ, ਉਹਨਾਂ ਦੇ ਘਰੇ ਵੜ ਗਈ ਹੈ।
ਅੱਛਾ। ਅੱਛਾ ਬਾਈ ਯਾਰ।
ਹਾਂ, ਅਸੀਂ ਆ ਬੈਲੀ, ਸਾਥੋਂ ਬੈਲੀ ਬਾਈ ਦਾ ਦੁੱਖ ਨਹੀਂ ਦੇਖਿਆ।
ਹਾਂ, ਇਹ ਤਾਂ ਬਾਈ ਹੈਗੇ ਹੀ ਐ।
ਬਾਕੀ ਉਹ ਚ ਵੀ ਤੇਰੀ ਵੀ ਬੇਇੱਜ਼ਤੀ ਹੈ, ਕੱਲ ਕੋਈ ਏਡੇ ਵੱਡੇ ਬੈਲੀ ਦੀ ਘਰ ਵਾਲੀ ਐਂ ਫਿਰਦੀ ਹੈ,
ਆਈਂ ਤੁਰੀ ਫਿਰਦੀ ਐ। ਗੱਲ ਤਾਂ ਤੁਹਾਡੀ ਬਾਈ ਸਹੀ ਹੈਗੀ।
ਇੱਜ਼ਤ ਤੇ ਵੀ ਅਕਸ ਪਊ ਤੇਰੀ ਤੇ।
ਉਹੀ ਤਾਂ
ਉਹ ਮੈਂ ਆਖਿਆ ਤੈਨੂੰ ਪਤਾ ਨਹੀਂ ਹੋਣਾ, ਨਹੀਂ ਤਾਂ ਮੇਰੇ ਹਾਲ ਤਾਂ ਗੇਜੋ ਦਾ ਗਲ ਵੜ ਦਿੰਦਾ ਤੂੰ।
ਬਾਈ। ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਗੱਲ ਦਾ, ਮੈਂ ਤਾਂ ਉਹਨੂੰ ਘਰੋਂ ਪੈਰ ਨਹੀਂ ਸੀ ਪੱਟਣ ਦਿੰਦਾ, ਜੇ ਪਹਿਲਾਂ ਪਤਾ ਲੱਗ ਜਾਂਦਾ।
ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਜੇ ਉਹਨੂੰ ਪਤਾ ਲੱਗ ਗਿਆ ਨਾ, ਉਹ ਤਾਂ ਚਾਰ ਬਣਾ ਕੇ ਖਾਂਦਾ।
ਉਹ ਜਿੱਦੇ ਇਹ ਘਰੇ ਆਉਂਦਾ ਬਾਲਾ ਖਤਰਨਾਕ ਹੈ, ਜਿੱਦੇ ਇਹ ਘਰੇ ਆਉਂਦਾ ਆਂਢੀ ਗੁਆਂਢੀ ਤਾਂ ਬੋਲਦੇ ਨਹੀਂ, ਜੇ ਕੁਲਫੀ ਵਾਲਾ ਆ ਜਾ ਜਵਾਕ ਵੀ ਨੀ ਬਾਹਰ ਆਉਂਦੇ ਹੈਗੇ।
ਖਤਰਨਾਕ ਹੈ, ਖਤਰਨਾਕ। ਹਾਂ, ਨਹੀਂ ਬੋਲਦੇ।
ਓਏ ਗੁਆਂਢੀਆਂ ਦੀ ਕੀ ਹਿੰਮਤ ਹੈ ਮੇਰੇ ਮੂਹਰੇ ਸਾਹ ਭਰ ਜਾਣਗੇ, ਉਹੀ ਗੱਲ ਹੈ।
ਨਾ ਨਾ, ਅੱਜ ਤਾਂ ਤੇਰੇ ਪੈਰਾਂ ਦੀ ਤੂੜੀ ਆ ਬਸ, ਤੈਨੂੰ ਦੇਖ ਦੇਖ ਕੇ ਬੈਲੀ ਬਣਿਆ।
ਪਰ ਅੱਗੇ ਚੋਂ ਵਾਲੀ ਗੱਲ ਮੈਂ ਪਹਿਲੀ ਵਾਰੀ ਸੁਣੀ ਹੈ।
ਉਹ ਮਹਾ ਕੀ ਤੂੰ ਪਹਿਲੀ ਵਾਰ ਸੁਣੀ ਆ, ਸਾਰੇ ਪਿੰਡ ਨੂੰ ਪਤਾ ਤੇਰੀ ਕਿਰਚਾ, ਤੇਥੋਂ ਡਰਦਾ ਨਹੀਂ ਕੋਈ ਦੱਸਦਾ ਤੈਨੂੰ।
ਮੈਂ ਕਿਹਾ,
ਹਾਂ
ਹਾਂ, ਇਹ ਵੀ ਗੱਲ ਆ ਬਈ, ਇੱਕ ਤਾਂ ਮੇਰੀ ਦਹਿਸ਼ਤੀ ਵਾਲੀ ਆ, ਲੋਕ ਦਬਦੀ ਵਾਲੇ ਨੇ ਮੇਰੇ ਤੋਂ।
ਹਾਂ, ਹੁਣ ਦੱਸ ਤੂੰ ਕਿਵੇਂ ਕਰਨਾ?
ਕਿਵੇਂ ਕੀ ਕਰਨਾ ਹੈ ਫਿਰ, ਜਾ ਕੇ ਕਰਦਾ ਛਿੱਤਰ ਪੋਲਾ ਉਹਦਾ, ਐ ਹਰਲ ਹਰਲ ਕਰਦੀ ਫਿਰਦੀ ਹੈਗੀ।
ਕਰ ਦੇ
ਇਹ ਦੋ ਕੀ ਵੇ ਮੈਂ ਗਿੱਟੀ ਗਿੱਟੇ ਛਾਂਗੂਆਂ ਉਹਦੇ।
ਦੋ ਲਾ ਦੋ ਲਾ ਦੀ ਗੁੱਤ ਥੱਲੇ ਉਹਨੂੰ, ਜੇ ਤੂੰ ਘਰੇ ਵੜ ਕੇ ਪੁੱਛੀ ਨਾ ਕੁਛ, ਜਾਣ ਸਾਰ ਮਣ ਜੀ ਕੁੱਟਣ, ਪੰਜ ਛੇ ਲਫੇੜੇ ਮਾਰ ਕੇ ਫੇਰ ਪੁੱਛੀ ਗੱਲ।
ਕੋਈ ਗੱਲ ਨਹੀਂ, ਮੈਂ ਨਾਲੇ ਗੱਲ ਸੁਣ ਲਓ ਬਾਈ, ਕੁੱਟ ਤਾਂ ਮੈਂ ਇਹਨੂੰ ਦੇਊਂਗਾ, ਪਰ ਐ ਐ ਵੀ ਉਹਦੇ ਭਾਈ ਖਾਸੇ ਐ,
ਹਾਂ, ਖਾਸੇ ਕਿੰਨੇ ਕੋਏ?
ਉਹ ਚਾਚੇ ਤਾਇਆਂ ਦੇ ਮੁੰਡੇ ਸਾਰਾ ਲਾਣਾ ਬਾਣਾ ਜਾਂ ਬਾਵਾ ਹੈਗੇ।
ਕਿੰਨੇ ਕੁ
ਉਹ ਸਾਲਾ ਰੋਣ ਲੱਗ ਜੂ ਇਹ ਤਾਂ ਯਾਰ।
ਓਏ ਉਹ ਤਾਂ
ਕਿੰਨੇ ਕੁ ਬੈਲੀ
ਬੈਲੀ ਤਾਂ ਆਪਣੇ ਮੂਰੇ ਕਾਹਦੇ ਬੈਲੀ ਐ ਯਾਰ,
ਹਾਂ
ਫੇਰ ਠੀਕ ਹੈ।
ਮੇਰੇ ਮੂਰੇ ਤਾਂ ਖੰਘਦੇ ਨਹੀਂ।
ਬਸ
ਪਰ ਉਹ ਇੱਕ ਗੱਲ ਐ,
ਓਏ ਮੈਂ ਖੜਾ ਤੇਰੇ ਨਾਲ ਖੁੰਡਾ ਵੇਲੀ।
ਬਾਕੀ ਸੁਣੋ, ਉਹ ਬੈਲੀਆਂ ਨੂੰ ਤਾਂ ਮੂੰਹ ਸੀ ਬਥੇਰਾ ਹੈਗਾ,
ਹਾਂ, ਮੂਸ਼ੀ ਆਪਣਾ ਚੇਲਾ।
ਬਸ ਫੇਰ ਐ ਤਾਂ ਮੈਨੂੰ ਪਤਾ ਹੈ ਮਾਣ ਐ ਤੁਹਾਡੇ ਤੇ, ਮੇਰੇ ਭਾਈ ਪਿੱਛੇ ਨਹੀਂ ਹਟਦੇ।
ਪਿੱਛੇ ਨਹੀਂ ਹਟਦੇ ਸੀ,
ਪਰ ਮੇਰੀ ਗੱਲ ਸੁਣ ਲੈ ਕਿਰਚਾ ਇੱਕ, ਨੰਗੇ ਨਾ ਅੱਜ ਗੇਜੋ ਫਿਰ।
ਹਾਂ,
ਲਹੂ ਲਹਾਨ ਕਰਦੀ।
ਮੈਂ ਕਿਹਾ ਮੇਰੀ ਤੁਸੀਂ ਵੀ ਸੁਣ ਲਓ ਗੱਲ, ਤੇ ਜੇ ਕਿਤੇ ਉਹਦੇ ਪੈਣ ਲੱਗੀਆਂ
ਹਾਂ ਹਾਂ,
ਹਾਂ ਹਾਂ,
ਤੇ ਉਹਨੇ ਮਾਰੀਆਂ ਚੀਕਾਂ, ਫਿਰ ਤਰਸ ਤਰਸ ਕਰਕੇ ਨਾ ਛਡਾਉਣ ਨਾ ਆ ਜਿਓ ਕਿਤੇ ਤੁਸੀਂ।
ਅਸੀਂ ਤਾਂ ਜਮੀ ਨਹੀਂ ਆਉਂਦੇ।
ਮਹਾ ਮਤਬਲੀ ਨਹੀਂ ਤੂੰ ਚੱਲ, ਅਸੀਂ ਤੇਰੇ ਪਿੱਛੇ ਆਵਾਂਗੇ, ਸਮਾਂ ਦੀ ਜਦੋਂ
ਬਸ ਠੀਕ ਹੈ,
ਹਾਂ
ਕੁੱਟਤੀ ਉਦੋਂ ਆਵਾਂਗੇ।
ਆ ਜਾਓ, ਠੀਕ ਹੈ, ਮੈਨੂੰ ਜਾਣ ਦੇ ਫਿਰ।
ਹੈ ਆ ਮਾਲ ਅਸੀਂ ਕਹਿ ਆਵਾਂਗੇ, ਤੇਰਾ ਸਾਂਭ ਲੈਣਗੇ।
ਕਿਉਂ?
ਮੈਨੂੰ ਤਾਂ ਨਹੀਂ ਲੱਗਦਾ, ਸਾਡਾ ਗੱਲਾਂ ਵਾਲਾ ਹੀ ਲੱਗਦਾ ਤੇਰੇ ਵਾਂਗੂ ਇਹ ਹੈ।
ਨਾ ਨਾ, ਗੱਲਾਂ ਵਾਲਾ ਨਹੀਂ, ਰੋਬ ਤਾਂ ਹੈਗਾ ਇੰਨੇ ਦਾ ਪੰਪ ਦੇ ਤੇ ਯਾਰ।
ਤੂੰ ਅੱਜ ਤਨੇ ਭੁੱਕੀ ਲਿਆਇਆ ਸੀ ਕੰਜਰ ਵਾਲਾ, ਫੜਾ ਮੇਰੀ ਭੁੱਕੀ।
ਉਹ ਮੈਂ ਕੱਲ ਕੱਲ ਖਾਤਰ ਰੱਖੀ ਹੋਈ ਹੈ ਇਹ।
ਉਹ ਸਾਲੇ ਸਾਰਾ ਦਿਨ ਖਾਣ ਪੀਣ ਤੇ ਧਿਆਨ। ਚੱਲ ਇਹਦੇ ਪਿੱਛੇ ਪਿੱਛੇ, ਤੇ ਜੇ ਅੱਜ ਗੇਜੋ ਬਚਣੀ ਨਹੀਂ ਚਾਹੀਦੀ, ਜੇ ਅੱਜ ਉਹ ਹੋ ਗਈ ਤੈਨੂੰ ਹੱਥ ਲੈਂਦਾ ਰੂ ਮੈਂ ਪਿਉ ਜੇ ਗੇਜੋ ਕੁੱਟੀ ਗਈ ਕਰੂਗੀ।
ਹਾਂ ਹਾਂ, ਸਕੀਮ ਤਾਂ ਕੰਮ ਕਰ ਜੂਗੀ। ਹਾਂ ਹਾਂ, ਆ ਜਾ ਆ ਜਾ।
ਚੱਲ ਫਿਰ ਮਗਰ ਮਗਰ ਇਹਦੇ।
ਓ ਜਵਾਕਾ ਜਿਹਾ, ਨਿਗਾਹ ਰੱਖੀ ਚੰਗੀ ਤਰ੍ਹਾਂ, ਕਿਤੇ ਇੱਕ ਅੱਧੀ ਬੱਕਰੀ ਗਵਾਚ ਜੇ। ਮੈਂ ਤੇਰੀ ਚਾਚੀ ਨੂੰ ਫੈਂਟ ਕੇ ਆਉਣਾ ਮਾੜਾ ਜਿਹਾ। ਉਹ ਸੋਟੀ ਜੀ ਤਾਂ ਛੋਟੀ ਸੀ, ਉਹ ਤਾਂ ਉੱਥੇ ਹੀ ਸਿੱਟਿਆ ਆ। ਘਰੇ ਜਾ ਕੇ ਵੱਡੀ ਡਾਂਗ ਨਾਲ ਕੁੱਟੂਆ ਇਹਦੇ ਗਿੱਟੇ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਮੇਰੇ ਘਰ ਵਾਲੀ ਐ ਹਰਲ ਹੱਲ ਕਰਦੀ ਫਿਰਦੀ ਐ। ਲੋਕ ਕੀ ਕਹਿਣਗੇ ਵੀ ਕਿਰਚਾ ਤਾਂ ਐਡਾ ਵੱਡਾ ਬੈਲੀ ਐ ਤੇ ਉਹਦੇ ਘਰ ਵਾਲੀ ਉਹ ਤੋਂ ਡਰਦੀ ਨਹੀਂਗੀ। ਐ ਤਾਂ ਫਿਰ ਆਪਣੇ ਬੈਲਪੁਰੇ ਨੂੰ ਖਤਰਾ ਹੈਗਾ, ਲੋਕ ਡਰਨੋਂ ਹਟ ਜਾਣਗੇ। ਲੈਣਾ ਇਹਦੀ ਖਬਰਸਾਰ ਜਾ ਕੇ। ਕਿੱਥੇ ਐ ਨੀ? ਇੱਧਰ ਬੜੀ ਬੈਠੀ ਹੈਗੀ ਤੇ ਤੈਨੂੰ ਪਤਾ ਲੱਗ ਗਿਆ ਵੀ ਮੈਂ ਆ ਗਿਆ। ਕਿੱਥੇ ਹੈਗੀ? ਲੱਗਦਾ ਡਰਦੀ ਅੰਦਰ ਵੜ ਗਈ। ਬਾਹਰ ਨਿਕਲ ਲਈ। ਆ ਪਿਆ ਤਲਵਾ, ਇਹਦੇ ਨਾਲ ਛਾਂਗੂ ਆ ਉਹਨੂੰ। ਮੈਂ ਤਾਂ ਲੱਗਦਾ ਕੁੰਡੇ ਹੋਣੇ ਵਾਲੀ ਗੱਲ ਸੱਚੀ ਹੈਗੀ। ਹੁਣ ਘਰੇ ਨਹੀਂ ਗਈ, ਗਈ ਹੂ ਕਿਸੇ ਕੋਲੇ ਚੋਰੀਆਂ ਕਰਨ। ਕੋਈ ਨਹੀਂ, ਆਉਣ ਦੇ ਤਾਂ ਸਹੀ। ਆ ਬੈਠਾ ਸਾਹਮਣੇ।
ਲੈ ਦੱਸ, ਮੇਰੇ ਤੋਂ ਲੁੱਕਾਂ ਚੋਰੀਆਂ ਰੱਖਦੀਆਂ ਨੇ। ਹੈਂ, ਮੁੰਡਾ ਤਾਂ ਇਹਨਾਂ ਦੇ ਅਮ, ਉਹਨਾਂ ਦੀ ਬਹੂ ਨੂੰ ਲੈ ਕੇ ਭੱਜ ਗਿਆ, ਉਹ ਦੂਜੇ ਵਿਹੜੇ ਵਾਲਿਆਂ ਦੇ ਨੂੰ। ਦੱਸ, ਦੋ ਜਵਾਕਾਂ ਦੀ ਮਾਂ ਨੂੰ ਲੈ ਕੇ ਭੱਜ ਗਿਆ। ਅੰਗਰੇਜ਼ੋ ਤੋਂ ਓਹਲਾ ਰਹਿ ਜੂ ਕੋਈ? ਅੰਗਰੇਜ਼ੋ ਮੇਰਾ ਨਾਂ ਵੀ। ਮੈਂ ਤਾਂ ਕੱਢ ਲੈਣੀ ਪਤਾਲ ਚੋਂ ਗੱਲ। ਵਾਹ, ਦੱਸ, ਕੁੜੀ ਕੱਤਰੀ ਕੋਈ ਮਿਲੀ ਨੀ, ਬਹੂ ਨੂੰ ਲੈ ਕੇ ਭੱਜ ਗਿਆ। ਨਹੀਂ, ਮੈਂ ਮੱਚ ਗਈ। ਉਹ ਮੇਰਾ ਗੇਟ ਕਿਹਨੇ ਖੋਲਤਾ ਕੁੜੇ? ਕਿਹੜਾ ਚੋਰ ਡਾਕੂ ਆ ਵੜਿਆ? ਲੈ ਆ ਬੈਠਾ ਮੌਜਾਂ ਨਾਲ ਘਰੇ। ਬੇ ਤੂੰ ਆ ਗਿਆ ਬੱਕਰੀਆਂ ਛੱਡ ਕੇ? ਉਹ ਜਵਾਕ ਤਾਂ ਸਾਰੀਆਂ ਬੱਕਰੀਆਂ ਗਮਾ ਦੂਗਾ ਆ, ਤਾਂ ਹੀ ਤਾਂ ਤੇਰੇ ਬੱਕਰੇ ਚੋਰੀ ਹੋ ਜਾਂਦੇ ਆ ਰੋਜ਼ ਹੀ।
ਉਹ ਬੱਕਰੀਆਂ ਨੂੰ ਤਾਂ ਛੱਡ, ਪਰ ਤੂੰ ਅੱਜ ਕਿਰਚ ਨੂੰ ਤਲਵਾਰ ਬੰਨ ਤੇ ਮਜਬੂਰ ਕਰਤਾ।
ਬੇ ਕੀ ਹੋ ਗਿਆ ਤੈਨੂੰ?
ਹੋ ਗਿਆ ਤਾਂ ਮੈਂ ਫੇਰ ਦੱਸੂਗਾ, ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਤੂੰ ਗਲੀਆਂ 'ਚ ਹਰਲ ਹਰਲ ਕਰਦੀ ਕਿਉਂ ਫਿਰਦੀ ਰਹਿੰਦੀ ਹੈਗੀ? ਘਰੇ ਨਹੀਂ ਟਿੱਕੇ ਬੈਠੇ ਰਹਿੰਦਾ ਤੇਥੋਂ?
ਬੇ ਘਰੇ ਦੱਸ ਕੀ ਮੋਠ ਪਏ ਨੇ, ਮੈਂ ਉਹ ਛਾਂਟਣੇ ਨੇ। ਦੱਸ ਫੇਰ ਕੀ ਹੋ ਗਿਆ ਜੇ ਜਾਏ ਕਿਸੇ ਸਹੇਲੀ ਕੋਲੇ, ਤੇਰੇ ਕੀ ਸੱਪ ਲੜ ਗਿਆ?
ਸੱਪ ਲੜਦਾ ਹੀ ਐ, ਲੋਕ ਕਹਿਣਗੇ ਐਡੇ ਵੱਡੇ ਬਦਮਾਸ਼ ਦੀ ਘਰ ਵਾਲੀ ਗਲੀਆਂ 'ਚ ਊਈਂ ਗੇੜੇ ਖਾਂਦੀ ਫਿਰਦੀ ਹੈਗੀ, ਲੋਕਾਂ ਦੀਆਂ ਚੁਗਲੀਆਂ ਕਰਦੀ ਫਿਰਦੀ ਐ।
ਬੇ ਅਮਲੀਆ, ਬੇ ਰਹਿਣ ਦੇ। ਅੱਜ ਤੂੰ ਕਿੱਥੋਂ ਕੁਛ ਖਾਇਆ ਆ? ਤੈਨੂੰ ਕਿਹਨੇ ਕਹਿਤਾ ਤੂੰ ਬਦਮਾਸ਼ ਹੈਗਾ?
ਓਏ ਖਾਦਾ ਤਾਂ ਹਜੇ ਹੈ ਨਹੀਂਗਾ, ਜੇ ਖਾ ਲਿਆ ਨਾ ਦੇਖ ਲੈ ਤੇਰੇ ਗਿੱਟੀ ਗਿੱਟੇ ਛਾਂਗ ਦੂੰਗਾ।
ਇਹਨੂੰ ਢਾਈ ਜਾਣੇ ਨੂੰ ਅੱਜ ਕੀ ਹੋ ਗਿਆ? ਬੇ ਕੀ ਹੋ ਗਿਆ ਤੈਨੂੰ? ਕੀ ਖਾ ਕੇ ਆ ਗਿਆ ਤੂੰ?
ਉਹ ਖਾਣ ਖੂਨ ਨੂੰ ਤਾਂ ਛੱਡ ਤੂੰ, ਪਹਿਲਾਂ ਮੈਨੂੰ ਐ ਦੱਸ ਗਈ ਕਿੱਧਰ ਸੀਗੀ, ਕਿਹਦੇ ਕੋਲੇ ਗਈ ਸੀ?
ਬੇ ਮੈਂ ਤਾਂ ਉਹੀ ਬਾਗੀ ਇੱਥੇ ਗੇੜਾ ਦੇਣ, ਆ ਮੇਰੀ ਸਹੇਲੀ ਨੂੰ ਮਿਲਣ ਬਾਗੀ। ਆਹੋ।
ਉਹੀ ਐਡੀ ਗਰਮੀ 'ਚ ਤਾਂ ਇੱਥੇ ਟੇਕੇ ਨਹੀਂ ਬੈਠਿਆ ਜਾਂਦਾ। ਸਹੇਲੀ ਕੋਲੇ ਗਈ ਸੀ, ਨਾਲੇ ਹੋਰ ਉੱਥੇ ਕਿਸੇ ਦੀਆਂ ਚੁਗਲੀਆਂ ਕਰੇਂਗੀ, ਐਵੇਂ ਲੜ ਪੂਗੀ ਕਿਸੇ ਨਾਲ ਉਹ।
ਬੇ ਤੈਂ ਕੀ ਲੈਣਾ? ਮੈਂ ਚਾਹੇ ਚੁਗਲੀਆਂ ਕਰਾਂ, ਮੈਂ ਚਾਹੇ ਕੁਛ ਕਰਾਂ, ਆ ਤੂੰ ਕਿਉਂ ਕੰਮ ਛੱਡ ਕੇ ਘਰੇ ਆ ਗਿਆ ਦੱਸ?
ਉਹ ਕੰਮ ਛੱਡ ਕੇ ਤਾਂ ਆਉਣਾ ਪਿਆ ਮੈਨੂੰ, ਤੇਰੇ ਲੱਛਣਾਂ ਨੇ ਲਿਆਤਾ। ਲੋਕ ਕੀ ਕਹਿਣਗੇ? ਨਾਲੇ ਲਾਂਭੇ ਮੈਨੂੰ ਆਉਣਗੇ ਵੀ ਤੇਰੇ ਘਰ ਵਾਲੀ ਲੋਕਾਂ ਦੇ ਚੋਰੀਆਂ ਕਰਦੀ ਫਿਰਦੀ ਹੈਗੀ। ਉੱਥੇ ਸੱਥ 'ਚ ਤਾਂ ਮੈਨੂੰ ਜਾਣਾ ਪਊਗਾ। ਅੱਡ ਕੇ ਟੌਰ ਵਗ ਜਾਂਦੀ ਹੈਗੀ ਮੌਜਾਂ ਨਾਲ। ਓਏ ਮੇਰੀ ਤਾਂ ਸੱਤਾਂ ਪਿੰਡਾਂ 'ਚ ਧਾਕ ਸੀ, ਪਰ ਜਿੱਦੇ ਦਾ ਤੈਨੂੰ ਵਿਆਹਿਆ ਨਾ, ਬੱਕਰੀਆਂ ਚਾਨ ਲਾਤਾ ਤੂੰ ਮੈਨੂੰ। ਆ ਕੁੰਡੇ ਵਰਗੇ ਤਾਂ ਪਾਣੀ ਭਰਦੇ ਸੀ ਮੇਰੇ ਅੱਗੇ, ਲੋਕ ਕੰਬਦੇ ਸੀ ਮੇਰੇ ਨਾਂ ਤੋਂ। ਨਾਲੇ ਮੇਰਾ ਨਾ ਕਿਰਚ ਹੈ ਕਿਰਚ, ਅੱਖਾਂ 'ਚ ਰੋਬ ਦੇਖੇ, ਬੰਦਾ ਮਾਰ ਕੇ ਚਾਰ ਪਾ ਦੇਣਾ ਮੈਂ ਤਾਂ।
ਬੇ ਤੂੰ ਰਹਿਣ ਦੇ ਕਿਰਚ ਕੁਰਚ, ਕਿਤੇ ਮੈਂ ਹੂੰ ਨਾ ਤੇਰੀ ਹੁਣ ਇੱਥੇ ਕਰਦ ਬਣਾ ਦਿਆਂ। ਆਹੋ।
ਤੂੰ ਟਿਕ ਜਾ ਟਿਕ ਜਾ, ਲੈ ਫਿਰ ਦੇ ਕਿਰਚ ਦਾ ਬੈਰ ਪੁਣਾ।
ਬੇ ਤੂੰ ਰਹਿਣ ਦੇ ਗਾਹਾਂ, ਇੱਥੇ ਹੋਰ ਤੂੰ ਮੇਰੇ ਤੋਂ ਕਰਾ ਲੇਗਾ ਕਾਰਾ। ਹਾਂ ਆ ਦੱਸ ਵੇ, ਘੰਟੇ ਦੀ ਮੈਂ ਤੇਰੀ ਬਕ ਬਕ ਸੁਣੀ ਜਾਨੀ ਆ, ਬਕਵਾਸ ਮਾਰੀ ਜਾਨਾ ਹੈਗਾ। ਦੱਸ ਮੈਨੂੰ ਤੈਨੂੰ ਕਿਹਨੇ ਗ- ਸਿਖਾ ਕੇ ਭੇਜਿਆਗਾ?
ਉਹ ਸਿਖਾਇਆ ਤਾਂ ਕਿਸੇ ਨੇ ਨਹੀਂ, ਉਹ ਉਹ ਮੈਂ ਤਾਂ ਐ ਕਹਿੰਦਾ ਸੀ ਵੀ ਗਰਮੀ ਵਾਲੀ ਆ ਨਾ, ਮੈਂ ਤਾਂ ਤੈਨੂੰ ਸਮਝਾਉਣ ਆਇਆ ਸੀਗਾ ਵੀ ਬਹਿ ਜਾ ਕਰ, ਫਿਰ ਐਵੇਂ ਬਿਮਾਰ ਹੋ ਗਈ ਨਾ, ਬੋਤਲਾਂ ਲਵਾਉਣੀਆਂ ਪੈਣਗੀਆਂ।
ਬੋਤਲਾਂ ਲਵਾਉਣੀਆਂ ਪੈਣਗੀਆਂ। ਆ ਕਿਹੜੇ ਬੈਲਪੁਣੇ ਦੀ ਗੱਲ ਕਰਦਾ ਸੀ ਵੇ ਤੂੰ? ਮੈਂ ਤਾਂ ਤੇਰਾ ਬੈਲਪੁਣਾ ਦੇਖਿਆ ਨਹੀਂ। ਆ ਕੁੰਡੇ ਵੇਲੀ ਹੋਰੀ ਨਾਲੇ ਮੇਰੇ ਮੂਹਰੇ ਤਾਂ ਪਾਣੀ ਭਰਦੇ ਆ, ਪਾਣੀ ਮਾਰਦਾ ਤੂੰ ਗੱਲਾਂ।
ਉਹ ਤਾਂ ਕਹਿੰਦੇ ਅਸੀਂ ਬਾਲੇ ਵੱਡੇ ਬੈਲੀ ਹੈਗੇ।
ਬਾਲੇ ਵੱਡੇ ਬੈਲੀ ਨੇ ਝੁਕਾ ਦੀ ਮੇਰੇ ਮੂਹਰੇ ਤੂੰ। ਹਾਂ ਨਾ ਕੀ ਰੋਬ ਦੀ ਗੱਲ ਕਰਦਾ ਸੀ ਵੇ? ਆ ਹੁਣ ਦੇਖ, ਹੁਣ ਪਾ ਅੱਖਾਂ ਚੱਖਾਂ। ਆ ਹੁਣ ਦੱਸ ਵੇ ਰੋਬ ਕਿਹਦਾ? ਨਾ ਹੁਣ ਪਾ ਅੱਖਾਂ ਚੱਖਾਂ।
ਤੇਰੇ ਹੀ ਐ। ਉਹ ਮੈਥੋਂ ਤਾਂ ਗਲਤੀ ਹੋ ਗਈ, ਮੈਂ ਤਾਂ ਫਿਰ ਜਾਣਾ ਹੈਗਾ ਚੰਗਾ।
ਇਹੀ ਜੀ ਗਲਤੀ ਅੱਧੂ ਮੁੜ ਕੇ ਨਾ ਕਰਦੀ, ਨਾਲੇ ਅੰਗਰੇਜ਼ੋ ਆ ਮੇਰਾ ਨਾਂ ਵੀ। ਦੇਖ ਹੁਣ ਕਿਵੇਂ ਭੱਜਦਾ ਹੈ। ਕਿਹਨੇ ਸਿਖਾ ਕੇ ਭੇਜਤਾ ਇਹ? ਐਂ ਤਾਂ ਅਮਲੀ ਨੂੰ ਇਹ ਕਿਤੇ ਹੋਰ ਨਾ ਪੁੱਠੇ ਰਾਹ ਤੇ ਲਾ ਦੇਣ। ਮੈਨੂੰ ਤਾਂ ਕੁੰਡੇ ਹੋਰਾਂ ਤੇ ਸ਼ੱਕ ਹੈ। ਕੋਈ ਨਹੀਂ ਫਿਰ ਅੱਜ ਕੁੰਡੇ ਦੀ ਤਾਂ ਖੈਰ ਨਹੀਂ। ਤੂੰ ਮੇਰਾ ਭਾਈ ਵੀ ਆਉਣ ਵਾਲਾ ਹੀ ਹੈ। ਇਹ ਤਾਂ ਵਗ ਗਿਆ, ਹੁਣ ਕੁੰਡੇ ਵੈਲੀ ਹੋਰਾਂ ਨੂੰ ਭਾਲਦੀ ਆ। ਇੱਥੇ ਫਿਰਦੇ ਹੋਣਗੇ ਗਲੀਆਂ 'ਚ ਕੁੱਤਿਆਂ ਵਾਂਗੂ ਭੌਂਕਦੇ, ਉਹਨਾਂ ਨੂੰ ਪੁੱਛਦੀ ਆ ਮੈਂ।